ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣਾ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜੀ ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਹਰ ਰੋਜ਼ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰਦੇ ਹੋ। ਸੋ ਆਓ, ਪਾਵਨ ਸੁਖਮਨੀ ਸਾਹਿਬ ਦੀ ਚੱਲ ਰਹੀ ਲੜੀਵਾਰ ਪਾਵਨ ਸ਼ਬਦਾਂ ਦੀ ਵਿਚਾਰ, ਜੋ ਕਿ ਪਾਵਨ 22ਵਾਂ ਸ਼ਲੋਕ ਦੀ ਅਸ਼ਟਪਦੀ ਦੇ ਅੱਜ ਆਪਾਂ ਚੌਥੇ ਪਦੇ ਦੀ ਵਿਚਾਰ ਕਰਨ ਲੱਗੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਸਮਝਾਉਂਦੇ ਨੇ। ਜਨ ਲਾਗਾ ਹਰਿ ਏਕੈ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਜੋ ਗੁਰਮੁਖ ਇੱਕ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਲੱਗਦਾ ਨਾ, ਸਿਮਰਨ ਦੇ ਵਿੱਚ, ਤਿਸ ਕੀ ਆਸ ਨਾ ਬਿਰਥੀ ਜਾਏ, ਉਹਦੀ ਆਸ ਹੈ ਉਹ ਖਾਲੀ ਨਹੀਂ ਜਾਂਦੀ। ਉਹਨੂੰ ਸਭ ਕੁਝ ਪ੍ਰਾਪਤ ਹੁੰਦਾ ਗੁਰੂ ਦੇ ਦਰ, ਜੇ ਇੱਕ ਪਰਮਾਤਮਾ 'ਚ ਕਰਦਾ ਹੋਵੇ।
ਜਾਂ ਇਹ ਕਹਿ ਲਓ ਕਿ ਉਹਦੀ ਭਾਵਨਾ ਕਦੇ ਵੀ ਖਾਲੀ ਨਹੀਂ ਆਉਂਦੀ। ਸਾਧ ਸੰਗਤ ਜੀ, ਜੇ ਇੱਕ ਪਰਮਾਤਮਾ ਦੇ ਨਾਮ ਦੇ ਨਾਲ, ਤਾਂਹੀਓ ਤਾਂ ਸਤਿਗੁਰੂ ਕਹਿੰਦੇ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਉਹਨਾਂ ਪਿਆਰਿਆਂ ਦੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ ਜਿਹੜੇ ਪਰਮਾਤਮਾ ਦੇ ਚਰਨਾਂ 'ਚ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰਦੇ ਨੇ, ਪਰਮਾਤਮਾ ਦੇ ਚਰਨਾਂ ਵਿੱਚ ਜੁੜਦੇ ਹੈ। ਇੱਕ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨਾ ਹੈ, ਇੱਕ ਦਾਤੇ ਦੇ ਨਾਲ ਜੁੜਨਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਤੇਰਾ ਇੱਕੋ ਇੱਕ ਖਸਮ ਹੈ, ਉਹ ਅਕਾਲ ਪੁਰਖ ਵਾਹਿਗੁਰੂ। ਬਚਨ ਕਰਦੇ ਹਨ, ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਝ ਸਮਾਤ। ਕਹਿੰਦੇ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਨਹੀਂ, ਜਿਹਨੇ ਪਰਮੇਸ਼ਰ ਨੂੰ ਭੁਲਾ ਦਿੱਤਾ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਐਸੇ ਜਨਮ ਦੇਣ ਵਾਲੇ ਮਨਮੁਖ ਦੀ ਮਾਂ ਕਹਿੰਦੇ ਬਾਝ ਹੋਣੀ ਚਾਹੀਦੀ ਸੀ। ਖਸਮ ਵਿਸਾਰੈ ਤੇ ਕਮਜਾਤ, ਉਹਦੀ ਕੋਈ ਯਾਦ ਨਹੀਂ, ਉਹ ਕਮਜ਼ਾਤ ਹੈ। ਤੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਵੀ ਸਪਸ਼ਟ ਕਰਦੇ ਆ, ਜਿਨ ਹਰ ਹਿਰਦੈ ਨਾਮ ਨਾ ਉਚਿਓ ਤਿਨ ਮਾਤ ਕੀਜੈ ਹਰ ਬਾਂਝਾ। ਐ ਮੇਰੇ ਮਾਲਕ, ਐਸੇ ਮਨਮੁਖ ਪੁਰਸ਼ ਨੂੰ ਤਾਂ ਇਸ ਸੰਸਾਰ ਤੋਂ ਆਉਣ ਤੋਂ ਪਹਿਲਾਂ ਉਹਦੀ ਮਾਂ ਨੂੰ ਬਾਂਝ ਰੱਖਣਾ ਸੀ। ਜਿਨ ਹਰ ਹਿਰਦੈ ਨਾਮ ਨ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਕਿੱਡੀ ਵੱਡੀ ਸਤਿਗੁਰੂ ਕੀ ਗੱਲ ਕਰਦੇ। ਇਸ ਕਰਕੇ ਮਾਲਕ ਜੀ ਕਹਿੰਦੇ, ਸਿੱਖਾ ਤੂੰ ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜ, ਆਪਣੀ ਮਨ ਬਿਰਤੀ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਜੋੜਨਾ ਕਰ। ਜੁੜਨਾ ਪਰਮੇਸ਼ਰ ਦੇ ਨਾਮ ਦੇ ਵਿੱਚ, ਜਿਹਦੇ ਬਾਬਤ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸੇ ਪਾਵਨ ਪੰਕਤੀ ਦੇ ਨਾਲ ਮਿਲਦੇ ਵਚਨ ਨੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਤੇਰੀਆਂ ਸਾਰੀਆਂ ਭਾਵਨਾਵਾਂ ਪੂਰਨ ਕਰਨ ਵਾਲਾ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਜਿਸ ਅਕਾਲ ਪੁਰਖ ਵਾਹਿਗੁਰੂ ਦੇ ਵਸ ਇੱਕ ਕਾਮ ਧੇਨੂ ਗਊ ਮੰਨੀ ਗਈ ਹੈ, ਜਿਹੜੀ 36 ਪ੍ਰਕਾਰ ਦੇ ਭੋਜਨ ਦੇਣ ਵਾਲੀ।
ਉਹ ਅਕਾਲ ਪੁਰਖ ਵਾਹਿਗੁਰੂ ਜਾ ਕੈ ਵਾਸੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਐ ਮੇਰੇ ਮਨ, ਉਹ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਕੇ ਧਵੇ, ਫਿਰ ਤੇਰੇ ਮਨ ਦੀ ਭਾਵਨਾ ਪੂਰਨ ਹੋ ਜਾਏਗੀ। ਇੱਛਾ ਪੂਰਨ ਸਭ ਸੁਖ ਦਾਤਾ ਹਰ ਜਾ ਕੈ ਵਸੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਹੁਣ ਜਪਣਾ ਕੀ ਹੈ ਮਹਾਰਾਜ? ਕਿਹੜਾ ਪਰਮਾਤਮਾ ਦਾ ਨਾਮ? ਮਹਾਰਾਜ ਕਹਿੰਦੇ ਜਪ ਮਨ ਸਤਨਾਮ, ਸੱਚਾ ਨਾਮ ਪਰਮਾਤਮਾ ਦਾ। ਉਹ ਕਿਹੜਾ ਜੀ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਦੁਨੀਆ ਦੀ ਸ਼ੁਰੂਆਤ ਤੋਂ ਪਹਿਲਾਂ ਵੀ ਸੀ, ਹੈ ਤੇ ਅਗਾਂਹ ਨੂੰ ਹੋਵੇਗਾ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਉਹ ਜਿਹੜਾ ਪਹਿਲਾਂ ਵੀ ਸੀ, ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਰਿਪੂਰਨ ਰਹੇਗਾ। ਐਸੇ ਪ੍ਰਮਾਤਮਾ ਦਾ ਸਿਮਰਨ ਕਰਨ ਵਾਸਤੇ ਮਹਾਰਾਜ ਕਹਿੰਦੇ ਆ, ਜਪ ਮਨ ਸਤਨਾਮ ਸਦਾ ਸਤਨਾਮ। ਫਿਰ ਇਹਦਾ ਇੱਕ ਹੋਰ ਬੈਨੀਫਿਟ ਹੈ, ਮਹਾਰਾਜ ਕਹਿੰਦੇ ਹਲਤ ਪਲਤ ਮੁਖ ਉਜਲ ਹੋਈਐ। ਹਲਤ ਤੇ ਪਲਤ, ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਮਾਤ ਲੋਕ ਦੀ ਤੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੀ ਗੱਲ ਕਰਦੇ ਆ। ਤੇ ਸਾਧ ਸੰਗਤ ਜੀ, ਇਹਨਾਂ ਪਾਵਨ ਸ਼ਬਦਾਂ ਨੂੰ ਦੋ ਥਾਂ ਤੇ ਵਰਤਿਆ ਜਾਂਦਾ ਹੈ। ਹਲਤ ਅੱਜ ਦੇ ਹਾਲਾਤ ਨੇ ਜਿਹੜੇ ਤੇਰੇ ਚੱਲ ਰਹੇ ਸਮਾਂ, ਹਾਲਾਤ, ਪਲਤ ਆਉਣ ਵਾਲਾ ਸਮਾਂ, ਕਹਿੰਦੇ ਇਹਦੇ ਵਿੱਚ ਵੀ ਸੁੱਖ ਹੋਵੇਗਾ। ਤੇ ਦੁਨਿਆਵੀ ਤੌਰ ਤੇ ਪਾਵਨ ਸ਼ਬਦ ਦਾ ਅਰਥ ਬਣਦਾ ਵੀ ਤੇਰੇ ਅੱਜ ਦੇ ਜਿਹੜੇ ਹਾਲਾਤ ਨੇ, ਇੱਥੇ ਵੀ ਸੁੱਖ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੁੱਖ ਹੈ, ਪਰ ਤੂੰ ਇਸ ਸੰਸਾਰ ਦੇ ਵਿੱਚ ਵਿਚਰਦਾ, ਇੱਥੇ ਵੀ ਤੈਨੂੰ ਮਾਣ ਮਿਲੇਗਾ ਤੇ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਵੀ ਮਾਣ ਮਿਲੇਗਾ। ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ, ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸੋਭਾ ਮਿਲਦੀ ਹੈ, ਵਡਿਆਈ ਮਿਲਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਕਹਿੰਦੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, 10 ਦਿਨ ਨਹੀਂ, 11 ਦਿਨ ਨਹੀਂ, ਸਵਾ ਮਹੀਨਾ ਨਹੀਂ, ਕਹਿੰਦੇ ਨਿਤ ਧਿਆਈਐ, ਹਰ ਰੋਜ਼ ਪਰਮੇਸ਼ਰ ਦੇ ਨਾਮ ਦੇ ਵਿੱਚ ਆਪਣੀ ਬਿਰਤੀ ਨੂੰ ਜੋੜਨਾ ਪਵੇਗਾ। ਆਖੋ ਸਤਨਾਮ, ਜੋੜਨਾ ਪਵੇਗਾ। ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਤੇ ਮਾਲਕ ਜੀ ਕਹਿੰਦੇ ਫਿਰ ਜਿੱਥੇ ਉਹ ਅਕਾਲ ਪੁਰਖ ਵਾਹਿਗੁਰੂ ਨਿਰੰਜਨ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਜਿੱਥੇ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਹੋਵੇਗੀ, ਸਿਮਰਨ ਹੋਵੇਗੀ, ਆਦਿ ਵਿਆਧ ਉਪਾਦ ਦਾ ਨਾਸ ਹੋ ਜਾਣਾ, ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਮਨ ਸ਼ਾਂਤ ਹੁੰਦਾ ਹੈ, ਮਨ ਦੀ ਭਟਕਣਾ ਦੂਰ ਹੁੰਦੀ ਹੈ। ਤੇ ਜਦੋਂ ਗੁਰੂ ਦੇ ਨਾਮ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੀ ਮਨ ਬਿਰਤੀ ਵਿੱਚ ਇਕਾਗਰ ਕਰਾਂਗੇ ਤਾਂ ਸਾਧ ਸੰਗਤ ਜੀ ਨਸ਼ੇ ਪੱਤਿਆਂ ਤੋਂ ਰਹਿਤ ਹੋਵਾਂਗੇ। ਸਾਧ ਸੰਗਤ ਜੀ, ਸਰੀਰ ਦਾ ਸੁੱਖ ਹੈ। ਅੰਮ੍ਰਿਤ ਵੇਲੇ ਜਾਗਾਂਗੇ, ਸਰੀਰ ਤੰਦਰੁਸਤ ਹੈ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੈ ਨਿਤ, ਇਕੜਾ ਵਡੇਲੀ ਆਰਜਾ ਦੂਜਾ ਸਾਹਿਬ ਆਵੈ ਚਿੱਤ। ਡਾਕਟਰ ਵੀ ਕਹਿੰਦੇ ਆ ਕਿ ਭਾਈ ਤੜਕੇ ਸਦੇਹਾਂ ਉੱਠ ਕੇ ਅੱਧਾ ਕਿਲੋਮੀਟਰ ਕਿਲੋਮੀਟਰ ਤੁਰਿਆ ਕਰੋ, ਭਾਈ ਪੈਦਲ ਤੁਰਿਆ ਕਰੋ। ਨੇੜੇ ਕੋਈ ਸੂਆ ਵਗਦਾ, ਨਹਿਰ ਵਗਦੀ, ਉਹਦੇ ਕੰਢੇ ਕੰਢੇ ਤੁਰ ਕੇ ਆਇਆ ਕਰੋ, ਹਰੇ ਘਾਹ ਤੇ ਤੁਰਿਆ ਕਰੋ, ਨਿਗਾਹ ਵੱਧਦੀ ਹੈ, ਹੱਡ ਪੈਰ ਚੱਲਦੇ ਰਹਿੰਦੇ ਆ, ਸਰੀਰ ਤੰਦਰੁਸਤ ਰਹਿੰਦਾ ਹੈ। ਤੇ ਜਦੋਂ ਸਰੀਰ ਤੰਦਰੁਸਤ ਰਹੇਗਾ ਤੇ ਸਾਧ ਸੰਗਤ ਜੀ ਉਮਰ ਵੀ ਵਧੇਗੀ। ਤੇ ਜਦੋਂ ਉਮਰ ਵਧੇਗੀ ਤੇ ਸ਼ੁਕਰਾਨਾ ਵੀ ਪ੍ਰਮਾਤਮਾ ਦਾ ਤੰਦਰੁਸਤ ਹੈ, ਸ਼ੁਕਰਾਨਾ ਵੀ ਨਿਕਲੇਗਾ। ਇਕੜਾ ਵਡੇਲੀ ਆਰਜਾ ਦੂਜਾ ਸਾਹਿਬ ਆਵੈ ਚਿੱਤ, ਪਰਮੇਸ਼ਰ ਵੀ ਚੇਤੇ ਆਉਂਦਾ। ਜ਼ਿੰਦਗੀ ਦੇ ਵਿੱਚ ਤਜਰਬਾ ਕਰਕੇ ਵੇਖੋ, ਜਿਹੜੇ ਤੜਕੇ ਇਸ਼ਨਾਨ ਪਾਣੀ ਨਹੀਂ ਕਰਦੇ, ਤੜਕੇ ਉੱਠਣ ਸਾਰ ਵਾਹਿਗੁਰੂ ਦਾ ਸਿਮਰਨ ਕੀਤਾ, ਉਸ ਤੋਂ ਬਾਅਦ ਜਦੋਂ ਗੜਵਾ ਭਰ ਕੇ ਪਿੰਡੇ ਦੇ ਉੱਤੇ ਪਾਓਗੇ ਨਾ ਜਲ ਦਾ, ਤੁਹਾਡੇ ਮੁਖ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਣਾ ਹੀ ਹੈ। ਆਖੋ ਸਤਿਨਾਮ ਨਿਕਲਣਾ ਗੁਰੂ ਪਿਆਰੇ, ਵਾਹਿਗੁਰੂ ਸ਼ਬਦ ਨਿਕਲਣਾ। ਇਹ ਐਵੇਂ ਨਹੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲਾ ਜੋੜਿਆ, ਇਹਦਾ ਵੀ ਕੋਈ ਕਾਰਨ। ਵੀ ਉਹ ਬੰਦਾ ਭਗਤੀ ਕਰੇ ਭਾਵੇਂ ਦੀ ਨਾ ਕਰੇ, ਪਰ ਇਸ਼ਨਾਨ ਕਰਨ ਲੱਗਿਆ ਹਰ ਇੱਕ ਮਨੁੱਖ ਦੇ ਮੁਖ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਦਾ ਹੀ ਨਿਕਲਦਾ। ਸਾਧ ਸੰਗਤ ਜੀ, ਜੇ ਸੌਆਂ ਦੇ ਵਿੱਚ ਜੇ 100 ਜਣੇ ਇਸ਼ਨਾਨ ਕਰੇਗਾ, 95% ਗੁਰਮੁਖਾਂ ਦੇ ਮੁਖ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਣਾ ਹੀ ਨਿਕਲਣਾ ਹੈ। ਤਾਂ ਕਰਕੇ ਗੁਰਮੁਖਾਂ ਨੇ ਵਚਨ ਐਡ ਕੀਤੇ ਹੈ। ਇਸ ਕਰਕੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਸਾਰਾ ਕੁਝ ਸੱਚ ਪ੍ਰਤੀਤ ਹੋਣਾ। ਇਹ ਕਰਮਾਂ ਦਾ ਕੱਪੜਾ ਤਾਂ ਬਣਾ, ਇਹ ਕਰਮੀ ਰੂਪ ਕੱਪੜਾ ਆ, ਬਾਹਰਲਾ ਸਰੀਰ ਵੀ ਨਹੀਂ ਜਾਣਾ, ਤਨ ਦਾ ਕੱਪੜਾ ਨਹੀਂ ਜਾਣਾ, ਪਰ ਉਹ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪਰਮੇਸ਼ਰ ਦੀ ਬੰਦਗੀ ਰੂਪ ਤੇਰੇ ਕੋਲ ਕੱਪੜਾ ਹੋਵੇਗਾ ਤਾਂ ਸਾਧ ਸੰਗਤ ਜੀ ਤੇਰੇ ਪਰਦੇ ਉੱਥੇ ਕੱਜੇ ਜਾਣਗੇ। ਐਸੇ ਪਰਮਾਤਮਾ ਦੇ ਨਾਮ ਰੂਪ ਕੱਪੜਾ ਲੈ ਜਾਣਾ ਕਰੀਏ, ਸਾਡੇ ਪਾਪ ਜਿਹੜੇ ਨੇ, ਸਾਡੇ ਕੀਤੇ ਦੋਸ਼ ਨੇ, ਸਾਰੇ ਤਾਪ ਰਹਿਤ ਹੋ ਜਾਣਗੇ। ਪਰ ਇਹ ਜਿੱਦੇ ਕਰ ਲਿਆ, ਸੱਚੇ ਪਾਤਸ਼ਾਹ ਕਹਿੰਦੇ ਉਹਦੀਆਂ ਭਾਵਨਾਵਾਂ ਸਾਰੀਆਂ ਪੂਰਨ ਹੋ ਜਾਣਗੀਆਂ। ਜਹ ਹਰਿ ਸਿਮਰਨ ਭਇਆ ਤੈ ਬਾਝ ਗਤ ਕੀਨੀ, ਬੜ ਭਾਗੀ ਹਰਿ ਜਪਣਾ। ਵੱਡੇ ਭਾਗਾਂ ਵਾਲੇ ਬੰਦਗੀ ਕਰਦੇ ਆ, ਉਹਨਾਂ ਵੱਡ ਭਾਗੀਆਂ ਦੀ ਨਿਸ਼ਾਨੀ ਹੈ। ਵੱਡੇ ਭਾਗ ਭੇਟੇ ਗੁਰ ਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਤੇ ਗੁਰੂ ਦੀ ਸੇਵਾ ਕਰਕੇ ਵੱਡੇ ਵੱਡੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੋ ਵੀ ਆਇਆ ਸਾਧ ਸੰਗਤ ਜੀ, ਭਾਵੇਂ ਸੱਜਣ ਠੱਗ ਆਇਆ, ਭਾਵੇਂ ਭੂਮੀਆਂ ਚੋਰ ਆਇਆ, ਭਾਵੇਂ ਕੌਡੇ ਰਾਖਸ਼ ਵਰਗੇ ਆ ਗਏ, ਸਾਧ ਸੰਗਤ ਜੀ ਸਾਰੇ ਤਰ ਗਏ। ਭਾਵੇਂ ਸਾਧ ਸੰਗਤ ਜੀ ਬਿਧੀਆ, ਬਾਬਾ ਬਿਧੀ ਚੰਦ ਚੋਰੀ ਕਰਕੇ ਆ ਰਿਹਾ ਸੀ ਗਾਵਾਂ ਮੱਝਾਂ ਦੀ, ਪਿੰਡ ਦਿਆਂ ਨੂੰ ਲੱਗ ਗਿਆ ਪਤਾ ਤੇ ਮਗਰਾਂ ਲਾਗੇ ਕਰਨ ਭੱਜਿਆ ਭੱਜਿਆ ਸਾਧ ਸੰਗਤ ਜੀ ਕੰਬਲ ਦੀ ਬੁੱਕਲ ਮਾਰੀ, ਮੂੰਹ ਵਲੇਟ ਕੇ ਧੰਨ ਗੁਰੂ ਅਰਜਨ ਦੇਵ ਜੀ ਦਾ ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ, ਸਤਿਗੁਰਾਂ ਦੇ ਚਰਨਾਂ 'ਚ ਆ ਕੇ ਬਹਿ ਗਿਆ। ਤੇ ਉਹ ਜਿਹੜੇ ਦੇਖਦੇ ਸੀ, ਮਗਰ ਪਏ ਸੀ, ਉਹ ਗੁਰੂ ਕੀ ਸੰਗਤ ਵੇਖ ਵਾਪਸ ਮੁੜੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਹਾਂ ਭਾਈ ਕੌਣ ਹੈ? ਕਹਿੰਦਾ ਮਹਾਰਾਜ ਬਿਧੀ ਹੈ। ਉਹ ਕਹਿੰਦੇ ਜਾਣਦੇ ਆ ਭਾਈ, ਕਰਦਾ ਕੀ ਹੈ? ਫਿਰ ਸੱਚ ਬੋਲ ਦਿੱਤਾ ਤੇ ਗੁਰੂ ਸਾਹਿਬ ਨੇ ਬਖਸ਼ ਦਿੱਤਾ ਫਿਰ। ਤੇ ਸਾਧ ਸੰਗਤ ਜੀ, ਵੱਡੇ ਵੱਡੇ ਪਾਪੀਆਂ ਦਾ ਨਾਸ ਸਤਿਗੁਰਾਂ ਨੇ ਕੀਤਾ। ਤਾਂ ਕਰਕੇ ਤਾਂ ਮਹਾਰਾਜ ਕਹਿੰਦੇ, ਤਿਨ ਕੀ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਜਿਨ੍ਹਾਂ ਗੁਰਮੁਖਾਂ ਨੇ ਆਪਣੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਾਉਣਾ ਕੀਤਾ ਨਾ, ਉਹਨਾਂ ਦੇ ਚਰਨਾਂ ਦੀ ਧੂੜ ਗੁਰੂ ਸਾਹਿਬ ਦੀ ਵਰਤੇ। ਇਸ ਕਰਕੇ ਮਾਲਕ ਜੀ ਬਖਸ਼ਿਸ਼ਾਂ ਕਰਦੇ ਨੇ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਿ ਸਮਾਨ ਉਪਜੋ, ਸਗਲੇ ਦੁੱਖ ਪਲਾਇਨ। ਸਾਰੇ ਦੁੱਖ ਉੱਡ ਜਾਂਦੇ ਨੇ ਸਾਧ ਸੰਗਤ।
ਇਸ ਪਾਵਨ ਬਾਣੀ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵਚਨ ਇਹ ਸਮਝਾਉਂਦੇ ਨੇ ਕਿ ਮਨ ਅੰਤਰ ਵਾਹਿਗੁਰੂ ਜੀ, ਜਨ ਲਾਗਾ ਹਰ ਏਕੈ ਨਾਇ, ਜਿਨ੍ਹਾਂ ਗੁਰਮੁਖਾਂ ਦਾ ਮਨ ਇੱਕ ਪ੍ਰਮਾਤਮਾ ਦੇ ਨਾਲ ਜੁੜ ਗਿਆ, ਤਿਸ ਕੀ ਆਸ ਨਾ ਬਿਰਥੀ ਜਾਏ, ਉਹਦੀ ਆਸ ਬਿਰਥੀ ਨਹੀਂ ਜਾਂਦੀ। ਮੈਂ ਬਹੁਤ ਵਾਰੀ ਬੇਨਤੀ ਕਰਦਾ ਹੁੰਦਾ ਕਿ ਭਾਈ, ਬਹੁਤ ਘਰਾਂ ਦਾ ਜਿਹੜਾ ਪ੍ਰਾਹੁਣਾ ਹੁੰਦਾ ਨਾ, ਉਹ ਭੁੱਖਾ ਰਹਿ ਜਾਂਦਾ। ਜਾਣਦੇ ਨਾ ਸਾਰੇ ਵੀ ਅਗਲਾ ਕਹਿੰਦਾ ਵੀ ਉਹ ਫਲਾਣੇ ਦੇ ਘਰ ਪ੍ਰਸ਼ਾਦਾ ਛਕਿਆ ਹੋਣਾ, ਚੱਲ ਜਲ ਚਾਹ ਛਕਾ ਦਈਏ। ਜਿਹਨੇ ਚਾਹ ਛਕਾਤੀ, ਉਹ ਕਹਿੰਦਾ ਚੱਲ ਕੋਈ ਨਹੀਂ, ਉਹਨਾਂ ਦੇ ਘਰ ਪਾਣੀ ਪਿਲਾ ਕੇ ਤੋਰ ਦਿੰਦਾ, ਭੁੱਖਾ ਰਹਿ ਜਾਂਦਾ। ਇਸੇ ਤਰ੍ਹਾਂ ਗੁਰੂ ਨਾਨਕ ਦੇ ਦਰ ਘਰ ਆਉਣ ਵਾਲਾ ਗੁਰਸਿੱਖ ਜਦੋਂ ਗੁਰੂ ਨਾਨਕ ਦੇ ਦਰ ਤੇ ਝੋਲੀ ਅੱਡਦਾ ਹੈ, ਗੁਰੂ ਨਾਨਕ ਦੇ ਚਰਨਾਂ 'ਚ ਅਰਦਾਸ ਕਰਕੇ ਜਾਂਦਾ, ਇੱਥੋਂ ਮੱਥਾ ਟੇਕਿਆ, ਕਿਸੇ ਹੋਰ ਸਾਧ ਸੰਗਤ ਜੀ ਦਰ ਤੇ ਜਾ ਕੇ ਜਦੋਂ ਸੀਸ ਝੁਕਾਉਂਦਾ ਹੈ, ਫਿਰ ਉਹ ਦਰ ਵਾਲਾ ਬਾਬਾ ਕਹਿੰਦਾ ਹੋਣਾ, ਮੇਰੇ ਗੁਰੂ ਨਾਨਕ ਨੇ ਝੋਲੀ ਭਰ ਦਿੱਤੀ ਹੈ, ਚੱਲ ਆਇਆ ਤਾਂ ਕੀ। ਇੱਦਾਂ ਹੀ ਹੈ ਵੀ ਗੁਰੂ ਸਾਹਿਬ ਵੀ ਕਹਿੰਦੇ ਹੋਣਗੇ, ਭਾਈ ਚਲੋ ਪਹਿਲਾਂ ਵਾਲੇ ਬਾਬੇ ਨੇ ਉਹਨੇ ਝੋਲੀ ਭਰਤੀ ਹੋਣੀ ਹੈ, ਇਸ ਕਰਕੇ ਖਾਲੀ ਰਹਿ ਜਾਂਦਾ ਹੈ। ਸਾਧ ਸੰਗਤ ਜੀ, ਦੂਜੇ ਕਿਨਾਰੇ ਲੰਘਣਾ ਹੋਵੇ ਤੇ ਇੱਕ ਬੇੜੀ ਤੇ ਤਰਿਆ ਜਾ ਸਕਦਾ, ਪਰ ਦੋ ਬੇੜੀਆਂ ਦੇ ਵਿੱਚ ਪੈਰ ਜਦੋਂ ਧਰ ਕੇ ਲੰਘੇਗਾ, ਉਹ ਅੱਧ ਵਿਚਾਲੇ ਡੁੱਬ ਜਾਣਾ। ਇਸ ਕਰਕੇ ਭਾਂਡਾ ਸਾਡਾ ਖਾਲੀ ਦਾ ਖਾਲੀ ਰਹਿ ਜਾਂਦਾ। ਸਾਧ ਸੰਗਤ, ਇਹ ਪੱਕੀ ਗੱਲ ਹੈ। ਇੱਕ ਪਰਮਾਤਮਾ ਦੇ ਨਾਮ ਦੇ ਨਾਲ, ਭਾਵੇਂ ਕਿਸੇ ਨਾਮ ਤੇ ਜੋ, ਪਰ ਇੱਕ ਦੇ ਹੋਈਏ ਤਾਂ ਸਹੀ, ਇੱਕ ਪਰਮਾਤਮਾ ਦੇ ਦਰ ਦੇ ਨਾਲ। ਜਿਹੜੇ ਧਰਮ ਦੇ ਵਿੱਚ ਹੈ, ਉਸ ਧਰਮ ਦੇ ਵਿੱਚ ਪਰਪੱਕ ਰਹਿ ਜਾਈਏ। ਚਾਹੇ ਹਿੰਦੂ ਹੈ ਤਾਂ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ, ਮੁਸਲਮਾਨ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ, ਈਸਾਈ ਹੈ ਆਪਣੇ ਧਰਮ ਦੇ, ਤੇ ਜਿਹੜਾ ਗੁਰਸਿੱਖ ਹੈ ਉਹਨੂੰ ਵੀ ਆਪਣੇ ਧਰਮ ਦੇ ਵਿੱਚ ਪੱਕਾ ਰਹਿਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਧਰਮ ਦੇ ਵਿੱਚ ਪੱਕਾ ਰਹਿਣ ਵਾਸਤੇ ਸਾਨੂੰ ਉਪਦੇਸ਼ ਦਿੱਤਾ ਹੈ। ਅੰਮ੍ਰਿਤ ਵੇਲੇ ਉੱਠਣਾ, ਗੁਰ ਸਤਿਗੁਰ ਦਾ ਜੋ ਸਿੱਖ ਖਾਸ ਭਗਤ ਹਰ ਨਿਆਮ ਧਿਆਵੈ, ਨਾਮ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ। ਪਰ ਉਦਮ ਕਰੇ ਕੇ ਪ੍ਰਭਾਤੀ ਅੰਮ੍ਰਿਤ ਸਰ ਇਸ਼ਨਾਨ, ਇਸ਼ਨਾਨ ਕਰਦਾ, ਉੱਠਦਾ ਅੰਮ੍ਰਿਤ ਵੇਲੇ, ਫਿਰ ਨਿਤਨੇਮ ਕਰਦਾ ਹੈ, ਫਿਰ ਸਤਿਗੁਰੂ ਜੀ ਦੇ ਦਰ ਤੇ ਆਉਂਦਾ ਹੈ। ਆਹ ਚੀਜ਼ਾਂ ਕਰਕੇ ਅਸੀਂ ਇਸ ਤਰੀਕੇ ਨਾਲ ਜਦੋਂ ਗੁਰੂ ਦੇ ਨਾਲ ਜੁੜਾਂਗੇ ਤਾਂ ਸਾਡੇ ਮਨ ਦੀਆਂ ਭਾਵਨਾਵਾਂ ਪੂਰਨ ਹੋ ਜਾਂਦੀਆਂ। ਅੱਗੇ ਮਹਾਰਾਜ ਬਚਨ ਕਰਦੇ ਆ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਨੂੰ ਤਾਂ ਪਰਮੇਸ਼ਰ ਦੀ ਸੇਵਾ ਕਰਨੀ ਹੀ ਬਣ ਆਉਂਦੀ ਹੈ। ਗੁਰੂ ਫਿਰ ਸੇਵਾ ਕਰਨ ਦੇ ਮੌਕੇ ਵੀ ਦਿੰਦਾ ਗੁਰੂ ਪਿਆਰੇ। ਜਿਹਦੇ ਗੁਰੂ ਦੀ ਕਿਰਪਾ ਹੋ ਜਾਏ, ਉਹ ਸੇਵਾ ਪੁੱਛਦਾ ਨਹੀਂ ਮੈਂ ਕੀ ਕਰਨੀ ਹੈ, ਗੁਰੂ ਆਪ ਹੀ ਕਿਰਪਾ ਕਰ ਦਿੰਦਾ ਹੈ।
ਇੰਨੀਆਂ ਬਖਸ਼ਿਸ਼ਾਂ ਮਿਹਰਾਂ ਸਾਡੇ ਤੇ ਵੀ ਹੋ ਜਾਣਗੀਆਂ ਭਾਈ। ਕਦੋਂ ਹੋਣਗੀਆਂ? ਜਦੋਂ ਹੁਕਮ ਬੂਝ ਪਰਮ ਪਦ ਪਾਈ। ਜਿਸ ਸੇਵਕ ਨੇ ਹੁਕਮ ਨੂੰ ਬੁੱਝਿਆ, ਉਸ ਨੇ ਪਰਮ ਪਦ ਦੀ ਪ੍ਰਾਪਤੀ ਕਰ ਲਈ। ਭਾਈ ਮੰਝ ਨੇ ਪੰਜਵੇਂ ਪਾਤਸ਼ਾਹ ਜੀ ਦਾ ਵਚਨ ਮੰਨਿਆ। ਆਏ, ਸੱਚੇ ਪਾਤਸ਼ਾਹ, ਸਿੱਖੀ ਦੀ ਦਾਤ ਬਖਸ਼ੋ। ਮਹਾਰਾਜ ਕਹਿੰਦੇ, ਆਏ ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ। ਮਹਾਰਾਜ, ਕੀ ਮਤਲਬ? ਕਹਿੰਦੇ, ਤੂੰ ਸਖੀ ਸਰਵਰ ਦਾ ਪੂਜਕ ਹੈ, ਤੂੰ ਸਖੀ ਸਰਵਰ ਦਾ ਸਿੱਖ ਹੈ ਤੇ ਤੂੰ ਗੁਰੂ ਨਾਨਕ ਦੀ ਸਿੱਖੀ ਚਾਹੁੰਦਾ ਹੈ। ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕ ਸਕਦੀ, ਜਾਂ ਤਾਂ ਆਹ ਸਿੱਖੀ ਧਾਰਨ ਕਰ ਲੈ ਜਾਂ ਉਹ ਸਿੱਖੀ ਦੇ ਪੱਕਾ ਹੋ ਜਾ। ਮਹਾਰਾਜ ਕਹਿੰਦਾ, ਨਹੀਂ, ਮੈਨੂੰ ਤਾਂ ਗੁਰੂ ਨਾਨਕ ਦੇ ਦਰ ਘਰ ਦੀ ਸਿੱਖੀ ਚਾਹੀਦੀ ਹੈ। ਫਿਰ ਮਹਾਰਾਜ ਕਹਿੰਦੇ, ਚੰਗਾ, ਜੇ ਚਾਹੀਦੀ ਹੈ ਤਾਂ ਸਭ ਤੋਂ ਪਹਿਲਾਂ ਕੰਮ ਇਹ ਕਰ, ਜਾ ਕੇ ਆਪਣੇ ਘਰ ਦੇ ਵਿੱਚ ਜਿਹੜਾ ਸਖੀ ਸਰਵਰ ਦੀ ਬਣਿਆ ਨਾ, ਕਹਿੰਦੇ ਉਹ ਢਾਹ, ਕਹਿੰਦੇ ਢਾਉਣਾ ਕੀਤਾ। ਕੀ ਕਰਦਾ ਸੀ? ਲੋਕਾਂ ਨੂੰ ਧਾਗੇ ਤਵੀਤ ਦੇਣੇ, ਲੋਕਾਂ ਨੂੰ ਦੱਸਣਾ, ਉਹਦੇ ਨਾਲ ਰੋਜੀ ਰੋਟੀ ਚੱਲਦੀ ਸੀ, ਗੁਜ਼ਾਰਾ ਚੱਲਦਾ ਸੀ, ਚੰਗੀ ਸੰਗਤ ਆਉਂਦੀ, ਦੁਖੀਆ ਹਰ ਕੋਈ ਹੈ, ਜਿੱਥੇ ਕਿਤੇ ਮਰਜ਼ੀ ਵਗ ਜਾਓ, ਇਕੱਠ ਸਭ ਤੋਂ ਜ਼ਿਆਦਾ ਬਾਬਿਆਂ ਦੇ ਕੋਲ। ਤੇ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਜਾਂ ਇਹ ਛੱਡ ਦੇ ਜਾਂ ਉਹ ਛੱਡ ਦੇ। ਮਹਾਰਾਜ ਕਹਿੰਦੇ, ਆਹ ਦਾ ਨਹੀਂ ਛੱਡਣਾ, ਉਹ ਛੱਡ ਸਕਦਾ ਹੈ। ਤੇ ਸਾਧ ਸੰਗਤ ਜੀ, ਜਿਹੜੀ ਰੋਜੀ ਰੋਟੀ ਸੀ ਉਹ ਬੰਦ ਹੋ ਗਈ, ਗਰੀਬੀ ਆਉਣ ਲੱਗ ਪਈ। ਤੇ ਗਰੀਬੀ ਪਹਿਲਾਂ ਜਿਹੜਾ ਵੀ ਜਿਹਨੂੰ ਵੀ ਹੁਕਮ ਕਰਦਾ, ਲੈ ਭਾਈ ਦੋ ਪੰਡਾਂ ਨੀਰੇ ਦੀਆਂ ਸਿੱਟ ਦੀਂ ਹਰੇ ਦੀਆਂ, ਜਿਹਨੂੰ ਕਿਹਨੂੰ ਬੈਠਾ ਹੀ ਘਰੇ ਕਹਿ ਦਿੰਦਾ ਸੀ, ਕੋਈ ਦੋ ਸੱਟ ਦਿੰਦਾ, ਕੋਈ ਚਾਰ ਸੱਟ ਦਿੰਦਾ। ਪਰ ਜਦੋਂ ਸਖੀ ਸਰਵਰ ਦੀ ਪੂਜਾ ਕਰਨੋਂ ਹਟ ਗਿਆ, ਕੰਮ ਕਾਰ ਚੱਲਣੋਂ ਹਟ ਗਿਆ, ਤੇ ਸਾਧ ਸੰਗਤ ਜੀ, ਹੁਣ ਜਿਹੜੇ ਚਾਰ ਬੰਦੇ ਕੋਲ ਰਹਿੰਦੇ ਸੀ ਉਹ ਵੀ ਭੱਜ ਗਏ, ਚੰਗਾ ਪੈਸਾ ਟਕਾ ਖਤਮ ਹੋ ਗਿਆ। ਤੇ ਸਾਧ ਸੰਗਤ ਜੀ, ਹੁਣ ਕੋਈ ਨੇੜੇ ਨਹੀਂ ਲਾਉਂਦਾ, ਕੋਈ ਖੇਤ ਚੱਕ ਨਹੀਂ ਵੜਨ ਦਿੰਦਾ, ਕੋਈ ਡੱਕਾ ਨਹੀਂ ਤੋੜਨ ਦਿੰਦਾ। ਇਸ ਕਰਕੇ ਪਸ਼ੂ ਹੈ ਜਿਹੜੇ, ਸਾਧ ਸੰਗਤ ਜੀ, ਭੁੱਖ ਦੇ ਮਾਰੇ ਉਹ ਵੀ ਮਰਨ ਲੱਗ ਗਏ। ਤੇ ਲੋਕਾਂ ਨੇ ਕਿਹਾ, ਲਓ ਜੀ, ਇਹ ਤੇ ਕਹਿੰਦੇ ਪੀਰ ਦੀ ਕਰੋਪੀ ਆ ਗਈ, ਭੁੱਖਾ ਮਰਨ ਲੱਗ ਗਿਆ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਦਰ ਤੇ, ਸੱਚੇ ਪਾਤਸ਼ਾਹ, ਹੁਣ ਤਾਂ ਮੈਂ ਤੇਰਾ ਹਾਂ। ਮਹਾਰਾਜ ਕਹਿੰਦੇ, ਜੇ ਭਾਈ ਤੂੰ ਸਾਡਾ ਤਾਂ ਅਸੀਂ ਵੀ ਤੇਰੇ ਹਾਂ। ਪਰ ਕਹਿੰਦੇ, ਭਾਈ ਜਦੋਂ ਕਹਿੰਦੇ ਗੁਰੂ ਕੇ ਲੰਗਰ ਵਿੱਚ ਕੀ ਕਰਦਾ ਹੈ? ਮਹਾਰਾਜ, ਲੱਕੜਾਂ ਲੈ ਕੇ ਆਉਣਾ। ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਕਹਿੰਦਾ, ਮਹਾਰਾਜ, ਗੁਰੂ ਕੇ ਲੰਗਰਾਂ 'ਚ। ਮਹਾਰਾਜ ਕਹਿੰਦੇ, ਇਹ ਕੀ ਭਾਈ, ਇਹ ਕੀ?
ਤੂੰ ਫਿਰ ਤੇਰੀ ਸੇਵਾ ਥੋੜ੍ਹਾ ਹੋਈ, ਉਹਦਾ ਤੇਰਾ ਕੰਮ ਹੋਇਆ, ਉਹਦੇ ਬਦਲੇ ਤੂੰ ਚਾਰ ਪ੍ਰਸ਼ਾਦੇ ਛਕ ਲੈਂਦਾ, ਆਏਂ ਨਹੀਂ ਕਹਿੰਦੇ। ਫਿਰ ਮਹਾਰਾਜ ਦਾ ਹੁਕਮ ਮੰਨਿਆ, ਇੱਕ ਭਰੀ ਕਹਿੰਦੇ ਗੁਰੂ ਕੇ ਲੰਗਰਾਂ ਵਿੱਚ ਲੱਕੜਾਂ ਦੀ ਲੈ ਕੇ ਆਉਂਦਾ, ਦੂਜੀ ਭਰੀ ਕਹਿੰਦੇ ਬਾਜ਼ਾਰ ਵਿੱਚ ਵੇਚ ਕੇ ਉਹਦੇ ਬਦਲੇ ਜਿਹੜੀ ਮਾਇਆ ਮਿਲਦੀ ਹੈ, ਫਿਰ ਉਹਦਾ ਅੰਨ ਪਾਣੀ ਖਰੀਦਦਾ, ਘਰ ਵਿੱਚ ਬਣਾ ਕੇ ਖਾਂਦੇ ਨੇ, ਕਿਰਤ ਦਾ ਜਾਂਦਾ। ਇੱਕ ਦਿਨ ਸਮਾਂ ਐਸਾ ਆਇਆ, ਕਾਲੀ ਪੋਲੀ ਰਾਤ ਹੈ, ਹਨੇਰੀ ਵਗ ਰਹੀ ਹੈ, ਮੀਂਹ ਪੈ ਰਿਹਾ ਹੈ, ਤੇ ਪੰਡ ਹੈ ਵਾਹਿਗੁਰੂ ਜੀ ਜਿਹੜੀ ਭਰੀ ਹੈ ਲੱਕੜਾਂ ਦੀ, ਉਹ ਲਈ ਆਉਂਦਾ, ਮਿੱਟੀ ਘੱਟਾ ਅੱਖਾਂ ਦੇ ਵਿੱਚ ਪੈ ਗਿਆ, ਦਿਸਣੋਂ ਹਟ ਗਿਆ, ਤੇ ਤੁਰਦਾ ਤੁਰਦਾ ਬਿਨਾਂ ਮੋੜ ਦੇ ਵੱਜੇ ਖੂਹ ਦੇ ਵਿੱਚ ਡਿੱਗ ਪਿਆ। ਖੂਹ ਵਿੱਚ ਪਾਣੀ ਥੋੜ੍ਹਾ ਸੀ। ਤੇ ਸਾਧ ਸੰਗਤ ਜੀ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਭਾਈ ਮੰਝ ਨੂੰ ਯਾਦ ਕਰਦੇ ਨੇ। ਭਾਈ ਮੰਝ ਨੂੰ ਜਦੋਂ ਦੇਖਿਆ ਵੀ ਭਾਈ ਮੰਝ ਅੱਜ ਨਹੀਂ ਆਇਆ, ਫਿਰ ਭਾਈ ਮੰਝ ਵੀ ਗੁਰੂ ਗੁਰੂ ਕਰਦਾ ਯਾਦ ਕਰ ਰਿਹਾ। ਗੁਰੂ ਨੇ ਆ ਕੇ ਫਿਰ ਭਾਈ ਮੰਝ ਨੂੰ ਆਵਾਜ਼ ਮਾਰੀ, ਭਾਈ ਮੰਝ ਨਿਕਲ। ਮਹਾਰਾਜ ਕਹਿੰਦੇ ਨਹੀਂ ਮਹਾਰਾਜ, ਪਹਿਲਾਂ ਭਰੀ ਲੱਕੜਾਂ ਦੀ ਕੱਢ। ਫਿਰ ਸਤਿਗੁਰੂ ਜੀ ਨੇ ਉਹ ਲੱਕੜੀ ਕੱਢੀਆਂ, ਫਿਰ ਭਾਈ ਮੰਝ ਨੂੰ ਕੱਢਿਆ। ਫਿਰ ਉੱਥੇ ਮਹਾਰਾਜ ਨੇ ਵਰ ਦਿੱਤਾ ਸੀ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਵਾਲਾ। ਐਸੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰਦੇ ਨੇ। ਤਾਂ ਕਰਕੇ ਕਹਿੰਦੇ ਨੇ ਸੇਵਕ ਕੋ ਸੇਵਾ ਬਣ ਆਈ। ਸੇਵਕ ਨੂੰ ਉਹਨੂੰ ਸੇਵਾ ਪਾਉਂਦੀ ਹੈ, ਆਉਂਦੀ ਹੈ ਭਾਈ, ਜਿਹਨੂੰ ਗੁਰੂ ਦੇ ਹੁਕਮ ਦੇ ਸਮਝਣ ਦੀ ਜਾਂਚ ਆ ਗਈ। ਇਹ ਤਾਂ ਗੁਰੂ ਦਾ ਹੁਕਮ ਹੀ ਨਹੀਂ ਮੰਨਿਆ ਭਾਈ, ਕਿ ਅਸੀਂ ਆਪ ਮੰਨ ਲਿਆ। ਦੇਖ ਲਿਓ ਭਾਈ, ਮਾਈਆਂ ਬੀਬੀਆਂ ਭੈਣਾਂ ਬੈਠੀਆਂ ਨੇ, ਗੁਰਮੁਖ ਵੀਰ ਬੈਠੇ ਨੇ, ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਦੇ ਹੋ, ਦੱਸੋ ਖਾਂ ਕਿੰਨੇ ਕਿੰਨੇ ਮੂਲ ਮੰਤਰ ਦੇ ਜਾਂ ਵਾਹਿਗੁਰੂ ਗੁਰੂ ਮੰਤਰ ਦੇ ਜਾਪ ਕੀਤੇ ਹੋਣਗੇ। ਤਾਂਹੀਓ ਤਾਂ ਲੰਗਰਾਂ 'ਚ ਲੜਾਈਆਂ ਪੈਂਦੀਆਂ, ਦਾਲਾਂ ਪਿੱਛੇ, ਪਾਣੀ ਪ੍ਰਸ਼ਾਦਿਆਂ ਪਿੱਛੇ ਲੜਾਈਆਂ ਨਹੀਂ ਹੁੰਦੀਆਂ, ਕਿੰਨਾ ਕੁਝ ਹੁੰਦਾ ਹੈ। ਇਹ ਕਾਰਨ ਕੀ ਹੈ? ਸੇਵਾ ਜ਼ਰੂਰ ਕਰਦੇ ਹਾਂ, ਪਰ ਗੁਰੂ ਦਾ ਵਚਨ ਨਹੀਂ ਮੰਨਦੇ। ਗੁਰੂ ਦਾ ਵਚਨ ਕੀ ਹੈ? ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਜੇ ਚਿੱਤ ਜੋੜ ਕੇ ਪਰਮੇਸ਼ਰ ਦੇ ਨਾਮ ਵਿੱਚ ਸੇਵਾ ਕਰਾਂਗੇ, ਉਹ ਸੇਵਾ ਸਫਲੀ ਹੈ। ਆਖੋ ਸਤਿਨਾਮ, ਉਹ ਸੇਵਾ ਸਫਲੀ ਹੈ ਭਾਈ। ਕਿਤੇ ਵੀ ਤੁਹਾਨੂੰ ਭਾਵੇਂ ਕਿਸੇ ਦੇ ਘਰ ਸਹਿਜ ਪਾਠ ਦਾ ਭੋਗ ਹੈ, ਭਾਵੇਂ ਸੁਖਮਨੀ ਸਾਹਿਬ ਦਾ ਭੋਗ ਹੈ, ਭਾਵੇਂ ਗੁਰੂ ਘਰ ਕੋਈ ਕਾਰਜ ਹੈ ਗੁਰੂ ਕੇ ਲੰਗਰਾਂ ਦਾ, ਤਾਂ ਗੁਰੂ ਕਾ ਲੰਗਰ ਬਣਾਉਂਦੇ ਆ ਪਕਾਉਂਦੇ ਆ ਬੀਬੀਓ, ਮੂਲ ਮੰਤਰ ਦਾ ਸਤਿਨਾਮ ਵਾਹਿਗੁਰੂ ਦਾ ਜਾਪ, ਗੁਰੂ ਕੇ ਲਾਂਗਰੀ ਸਿੱਖ ਨੇ ਕੋਈ ਪ੍ਰਸ਼ਾਦਾ ਵਾਹਿਗੁਰੂ ਜੀ ਸਬਜ਼ੀ ਕੱਢਦਾ, ਕੋਈ ਬਣਾਉਂਦਾ, ਕੋਈ ਵਰਤਾਉਂਦਾ, ਉਸ ਸਮੇਂ ਦੁਨਿਆਵੀ ਗੱਲਾਂ ਛੱਡ ਕੇ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਿਆ ਕਰੋ। ਕਦੇ ਦੇਖਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਧੰਨ ਗੁਰੂ ਰਾਮਦਾਸ ਜੀ ਦੇ ਲੰਗਰ ਦੇ ਵਿੱਚ ਲੜਾਈ ਹੁੰਦੀ ਹੋਵੇ, ਦਾਲ ਘਟ ਗਈ, ਪ੍ਰਸ਼ਾਦਾ ਘਟ ਗਿਆ, ਜਾਂ ਤੂੰ ਤੂੰ ਮੈਂ ਮੈਂ ਹੁੰਦੀ ਹੋਵੇ?
ਅਨੰਦਪੁਰ ਸਾਹਿਬ ਦੇ ਲੰਗਰਾਂ 'ਚ ਜਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਕਾਰ ਸੇਵਾ ਵਾਲੇ ਲੰਗਰ, ਮਸਤੂਆਣਾ ਸਾਹਿਬ ਦੇ ਲੰਗਰ ਦੇਖਿਆ ਕਦੇ ਲੰਗਰਾਂ 'ਚ ਲੜਾਈਆਂ ਹੁੰਦੀਆਂ? ਉਹ ਪ੍ਰਸ਼ਾਦਾ ਖਾ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ। ਕਿਉਂ ਮਿਲਦੀ ਹੈ? ਕਿਉਂਕਿ ਉੱਥੇ ਬੰਦਗੀ ਹੁੰਦੀ ਹੈ, ਸਿਮਰਨ ਹੁੰਦਾ। ਉਹ ਅਸੀਂ ਉਸ ਪੈੜੇ ਤੱਕ ਪਹੁੰਚੇ ਬਹੁਤ ਨਹੀਂ, ਤਾਂ ਕਰਕੇ ਮਹਾਰਾਜ ਕਹਿੰਦੇ ਆ ਇਹ ਇਸ ਤੋਂ ਵੱਡੀ ਵਿਚਾਰ ਨਹੀਂ। ਮਹਾਰਾਜ ਕਹਿੰਦੇ ਇਸ ਦੇ ਉੱਪਰ ਨਹੀਂ ਵਿਚਾਰ, ਇਹ ਤੋਂ ਹੋਰ ਕੋਈ ਗੱਲ ਹੀ ਕੋਈ ਨਹੀਂ। ਜਿਸ ਕੈ ਜਾ ਕੈ ਮਨ ਵਸਿਆ ਨਿਰੰਕਾਰ, ਜਿਹਦੇ ਹਿਰਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਹੁੰਦਾ ਨਾ ਸਾਧ ਸੰਗਤ ਜੀ, ਉਹ ਪਰਮੇਸ਼ਰ ਦੇ ਨਾਮ ਤੋਂ ਬਗੈਰ ਹੋਰ ਕੋਈ ਗੱਲ ਨਹੀਂ ਕਰਦਾ। ਅੱਗੇ ਫਿਰ ਮਹਾਰਾਜ ਕਹਿੰਦੇ ਆ, ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੋ ਗੁਰ ਕੀ ਪੈਰ। ਉਹ ਸੰਸਾਰਕ ਬੰਧਨਾਂ ਨੂੰ ਤੋੜ ਕੇ ਵੈਰ ਭਾਵ ਤੋਂ ਰਹਿਤ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਕਹਿੰਦੇ ਉਹ ਰਾਤ ਦਿਨ ਗੁਰੂ ਦੇ ਚਰਨਾਂ 'ਚ ਪੂਜਦਾ ਹੈ, ਪੁੱਜਦਾ ਹੈ, ਭਾਵ ਗੁਰੂ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਤੇ ਜਿਹੜਾ ਜੁੜਦਾ ਹੈ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹ ਇਸ ਲੋਕ ਵਿੱਚ ਸੁਖੀ ਨੇ ਤੇ ਪਰਲੋਕ ਵਿੱਚ ਵੀ ਸੁਖੀ ਹੁੰਦੇ ਨੇ। ਗੁਰੂ ਜੀ ਕਥਨ ਕਰਦੇ ਨੇ ਕਿ ਉਹਨਾਂ ਨੇ ਹਰੀ ਪਰਮਾਤਮਾ ਪ੍ਰਭੂ ਆਪਣੇ ਨਾਲ ਮਿਲਾ ਲੈਂਦਾ ਪਰਮਾਤਮਾ। ਕਹਿੰਦੇ ਐਸੇ ਗੁਰਮੁਖਾਂ ਨੂੰ ਆਓ ਐਸੀ ਬਿਰਤੀ ਆਪਾਂ ਵੀ ਬਣਾਈਏ। ਸੱਚਮੁੱਚ ਗੁਰੂ ਦੇ ਚਰਨਾਂ 'ਚ ਜੁੜੀਏ, ਮਨ ਕਰਕੇ, ਤਨ ਕਰਕੇ ਤੇ ਧਨ ਕਰਕੇ। ਜਿਹੜਾ ਜੁੜਿਆ ਗੁਰੂ ਉਹਨਾਂ ਤੇ ਕਿਰਪਾ ਕਰਦਾ ਹੈ। ਸੋ ਆਓ ਪਾਵਨ ਸੁਖਮਨੀ ਸਾਹਿਬ ਜੀ ਨੂੰ ਇਹਨਾਂ ਪਾਵਨ ਪੰਕਤੀਆਂ ਨੂੰ ਹਿਰਦੇ ਵਿੱਚ ਵਸਾਈਏ ਭਾਈ, ਬਾਣੀ ਔਰ ਬਾਣੀ ਦੇ ਧਾਨੀ ਬਣੀਏ, ਬਾਣੀ ਪੜ੍ਹ ਸੁਣ ਕੇ ਹਰ ਰੋਜ਼ ਗੁਰੂ ਕੀ ਸੰਗਤ ਵਿੱਚ ਹਾਜ਼ਰੀਆਂ ਭਰੀਏ, ਲਾਹੇ ਪ੍ਰਾਪਤ ਕਰੀਏ। ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਪਾਵਨ ਗੁਰਮੁਖ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਦ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।